ਜ਼ਿੰਦਗੀ 'ਚ ਕਿਤੇ ਨਾ ਕਿਤੇ ਨਾ ਇਨਸਾਨ ਆਪਣੀਆਂ ਦੁੱਖ ਤਕਲੀਫਾਂ ਤੋਂ ਜਾਂ ਆਪਣੀਆਂ ਗਲਤੀਆਂ ਤੋਂ, ਆਪਣਿਆਂ ਦੇ ਉੱਤੇ ਹੋਏ ਸਮੇਂ, ਮਾੜੇ ਸਮੇਂ ਦੇ ਵਾਰ ਆ ਜਿਹੜੇ, ਉਹਨਾਂ ਤੋਂ ਬਹੁਤ ਕੁਝ ਸਿੱਖਦਾ। ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਬਾਪ ਸੀ ਜਿਹੜਾ, ਮੇਰੇ ਫਾਦਰ ਸਾਹਿਬ ਸੀ, ਇੱਕ ਮੇਰੇ ਮਾਮਾ ਜੀ ਸੀ ਜਿਹੜੇ, ਉਹ ਵੀ ਮੇਰੇ ਫਾਦਰ ਸਾਹਿਬ ਵਾਂਗ ਸੀ। ਉਹ ਦੋ ਮੈਂਬਰ ਮੇਰੀ ਜ਼ਿੰਦਗੀ ਦੇ ਵਿੱਚੋਂ ਮਾਈਨਸ ਹੋ ਗਏ। ਇੱਕ ਉਦੋਂ ਮਾਈਨਸ ਹੋ ਗਏ ਜਦੋਂ ਮੈਂ 13 ਕੁ ਸਾਲਾਂ ਦਾ ਸੀਗਾ। ਉਹ ਮੇਰੇ ਮਾਮਾ ਜੀ ਸੀ ਜਿਨ੍ਹਾਂ ਨੇ ਮੈਨੂੰ ਅਡਾਪਟ ਕੀਤਾ ਹੋਇਆ ਸੀ। ਉਸ ਤੋਂ ਬਾਅਦ ਜਦੋਂ ਥੋੜ੍ਹੇ ਜਿਹੇ ਜਵਾਨ ਹੋਏ, ਵੱਡੇ ਹੋਏ, 93 ਦੇ ਵਿੱਚ ਮੈਂ 10th complete ਕਰ ਲਈ। ਮੈਂ ਨਾਨਕੇ ਪਿੰਡ ਹੀ ਜੰਮਿਆ ਪਲਿਆ। ਮਾਮਾ ਜੀ ਮੇਰੇ ਬਹੁਤ ਵੱਡੇ ਸੇਵਾਦਾਰ ਸੀ, ਬਹੁਤ ਸਾਰੇ ਲੋਕਾਂ ਦੀ ਹੈਲਪ ਕਰਦੇ ਸੀ ਉਹ। 98 ਦੇ ਵਿੱਚ ਮੇਰੇ ਫਾਦਰ ਸਾਹਿਬ ਸੀ ਜਿਹੜੇ, ਉਹ ਬਿਮਾਰ ਹੋ ਗਏ, ਉਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਆ ਗਿਆ, ਹਸਪੀਟਲ ਲੈ ਗਏ। ਦਇਆਨੰਦ ਹਸਪੀਟਲ ਜਾ ਕੇ ਪਤਾ ਲੱਗਿਆ ਉਹਨਾਂ ਦੀ ਦੋਨੋਂ ਕਿਡਨੀਆਂ ਡੈਮੇਜ ਨੇ। ਕਰੀਬ 6 ਮਹੀਨੇ ਅਸੀਂ ਦਇਆਨੰਦ ਹਸਪੀਟਲ 'ਚ ਐਡਮਿਟ ਰੱਖਿਆ ਫਾਦਰ ਸਾਹਿਬ ਨੂੰ, ਡਾਇਲਸਿਸ ਹੁੰਦੀ ਰਹੀ। ਫਿਰ ਉਸ ਤੋਂ ਬਾਅਦ ਦੇਸੀ ਦਵਾਈਆਂ ਲੈਣ ਲੱਗ ਗਏ, ਸਾਰਾ ਘਰ ਖਾਲੀ ਹੋ ਗਿਆ, ਪੈਸੇ ਮੁੱਕ ਗਏ। ਕਰੀਬ 1.5 ਸਾਲ ਮੇਰੇ ਫਾਦਰ ਸਾਹਿਬ ਬੈੱਡ ਤੇ ਰਹੇ ਤੇ ਉਹਨਾਂ ਦੀ ਸੇਵਾ ਕਰਦੇ ਰਹੇ, ਉਹਨਾਂ ਦੇ ਡਾਈਪਰ ਚੇਂਜ ਕਰਨੇ, ਉਹਨਾਂ ਨੂੰ ਟਾਇਲਟ ਵਾਸ਼ਰੂਮ ਲੈ ਕੇ ਜਾਣਾ। ਜਿਹੜੀ ਆਪਣੇ ਆਪ ਦੇ ਅੰਦਰ ਇੱਕ ਕਿਤੇ ਨਾ ਕਿਤੇ ਉਹ ਤਕਲੀਫ ਜਿਹੜੀ ਅਸੀਂ ਝੱਲੀ ਸੀ, ਉਹ ਦੇਖਿਆ ਸੀ ਸਾਰਾ ਮੰਜ਼ਰ। ਜਦੋਂ ਅਸੀਂ ਆਪਣੇ ਆਪ ਦੇ ਯੋਗ ਹੋਏ, ਜਦੋਂ ਵਾਹਿਗੁਰੂ ਨੇ ਕਿਰਪਾ ਕੀਤੀ, ਅਸੀਂ ਜਵਾਨ ਹੋਏ, ਅਸੀਂ ਆਪਣੇ ਕੰਮਕਾਜ ਸ਼ੁਰੂ ਕੀਤੇ, ਤਾਂ ਮੇਰੇ ਦੋਨੋਂ ਬ੍ਰਦਰ ਬਾਹਰ ਚਲੇ ਗਏ ਕੈਨੇਡਾ 'ਚ। ਜਦੋਂ ਵੀ ਕੋਈ ਇਸ ਤਰ੍ਹਾਂ ਦਾ ਲੋੜਵੰਦ ਮਿਲਦਾ ਤਾਂ ਫੀਲ ਹੋਣਾ ਵੀ ਮੇਰਾ ਆਪਣਾ ਇਹ, ਮੇਰਾ ਬਾਪ ਆ ਜਾਂ ਮੇਰੇ ਬਾਪ ਦੇ ਸਮਾਨ ਆ।